ਪੈਸੇ ਕਿੰਨੇ ਲੱਖ ਸੀ ਲੱਖ ਰੁਪਈਆ ਸੀ ਨਾ ਉਹਨਾਂ ਦੇ ਐਨੇ ਥੱਧੀਆਂ ਸੀ ਬਾਜੀ ਆ ਨਹੀਂ 2 3 ਸੀ ਉਹ ਨਹੀਂ ਉਹ ਮੈਨੂੰ ਲਵਾਵਾ ਪਾਟਾ ਲਗਾ ਮੈਨੂੰ ਲੱਗਦਾ ਅੰਕਲ ਦੇ ਪੈਸੇ ਕੱਢ ਲੈ ਮੈਂ ਦੇਖ ਲੈ ਆਹੀ ਆ ਆ ਲਾਲ ਸੂਟ ਵਾਲੀ ਹਾਂ ਦੇ ਹਾਂ ਦੇ ਆ ਹਾਂ ਆ ਦੇ ਝੋੜਾ ਝੋੜਾ ਚੈੱਕ ਕਰ ਲੈ ਬਾਜੀ ਇਹਦੇ ਕੋਲ ਇਹਦੇ ਕੋਲ ਆ ਦੇ ਆ ਦੇ ਆ ਸੈਟ ਤੇ ਆ ਸੈਟ ਤੇ ਆ ਦੇਖੋ ਕਿਆ ਹੋ ਗਿਆ ਪੈਸੇ ਲਗਾ ਕੇ ਲੈ ਗਈ ਕੋ ਚੌਕੀ ਨੂੰ ਨਾ ਬੋਲੋ ਸ਼ਰਮ ਕਰੋ ਪੈਸੇ ਕੱਢ ਲੈ ਖਾ ਦੇ ਤਾਂ ਆ ਹੁਣ ਸਿੱਟ ਦੇ ਉੱਤੇ ਥੱਲੇ ਸਾਰੇ ਕੱਢ ਲੈ ਲੱਖ ਰੁਪਿਆ ਕੱਢ ਲਿਆ ਆ ਦੇ ਥੱਪੜ ਤਾਂ ਮਾਰਾ ਨੂੰ ਰੋਕ ਲਾ ਰੋਕ ਲਾ ਰੋਕੇ ਨੂੰ ਰੋਕੇ ਪੜੀਆਂ ਕਰੋ ਅੱਛਾ ਇਹ ਥੱਲੇ ਦਸਰ ਸਿੱਟ ਦੇ ਪੈਸੇ ਪੈਸੇ ਤੇ ਟੈਨ ਹੈ ਉੱਥੇ ਤੇਰੇ ਹੱਥ 'ਚ ਪੈਸੇ ਸੀਗੇ ਨਾ ਨਹੀਂ ਮੇਰੇ ਮੈਨ ਨਹੀਂ ਤੇਰੇ ਹੱਥ 'ਚ ਸੀਗੇ ਮੈਂ ਦੇਖੇ ਤੇਰੇ ਹੱਥ 'ਚ ਤੇਰਾ ਹੁਲੀਆ ਤੇ ਇੱਕ ਮੈਨੂੰ ਪਹਿਲੇ ਪਤਾ ਲੱਗ ਗਿਆ ਕੋਈ ਪੈਸੇ ਇਹਦੇ ਨਹੀਂ ਹੈਗੇ ਆਹ ਦੇ ਲਿਫਾਫਾ ਹੀ ਨਹੀਂ ਪਾੜਿਆ ਆਹ ਦੇ ਓਹੋ ਆਹ ਦੇ ਇਹ ਲਿਫਾਫਾ ਤੁਹਾਡੇ ਰੋਮ ਮਾਰਿਆ ਅਜੇ ਵੀ ਨਾ ਪਾਵੇ ਤੇ ਵਿੱਚ ਇਹਨੂੰ ਪਾੜ ਕੇ ਰੱਖੋ ਬਲੇਡ ਮਾਰਿਆ ਨਹੀਂ ਓਹੋ ਬਲੇਡ ਮਾਰਿਆ ਨਹੀਂ ਤੁਹਾਡਾ ਕੀ ਨੰਬਰ ਹੈਗਾ ਮੈਂ ਦੇਖਿਆ ਮੈਂ ਦੇਖਿਆ ਹੱਥ ਚ ਪੈਸੇ ਮੈਂ ਇਹ ਹੱਥ ਚ ਪੈਸੇ ਦੇਖ ਲੈ ਇਹ ਉੱਤਰ ਨਹੀਂ ਦੇ ਦੇ ਕੇ ਮੈਂ ਕਿ ਕੋ ਇੰਨੇ ਪੈਸੇ ਕਿੱਥੋਂ ਆ ਗਏ ਜਦੋਂ ਤੁਹਾਡਾ ਲਫਾਵਾ ਪਾਟਾ ਮੈਨੂੰ ਸ਼ੱਕ ਪਈ ਮੈਂ ਕਿ ਅੰਕਲ ਦਾ ਲੱਗਦਾ ਲਫਾਵਾ ਪਾਟੇ ਚੋਂ ਪੈਸੇ ਕੱਢ ਪਰ ਇਹਨਾਂ ਦਾ ਹੁਲੀਆ ਤੇ ਇਹ ਉਹ ਜਨਾਨੀ ਨਾਲ ਕੋ ਪੇਸੂਟ ਵਾਲੀ ਉਹ ਵੀ ਇਹ ਦੋਏ ਜਾਣੀਆਂ ਮੈਂ ਕਿ ਮੈਂ ਕਿ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਨਾ ਤੂੰ ਪੰਜ ਲਾਓ ਇੰਨੀ ਹੈ ਥੱਦੀਆਂ ਆਪਾਂ 500 ਦੀਆਂ ਕਰੋ ਫੋਨੀ ਕਰਮਣੇ ਆ ਜੰਬੇ ਉਹ ਦਵਸੜ ਹੁਣ ਜਿਆਦਾ ਫੜੀ ਸੀ ਤੇ ਪੈਸੇ ਕੱਢੋ ਉੱਥੇ ਸਿਰ ਤੇ ਪਾਸ ਚ ਆਲਵਾ ਬਾੜਦਾ ਅੰਕਲ ਉਹਨਾਂ ਦਾ ਹੁਣ ਮਿਲ ਗਏ ਆਹੋ ਮੈਂ ਕੁਦਰਤੀ ਬਾਤ ਸਰਕਾਰ ਮੈਂ ਕਿਹਾ ਉਹ ਮੈਂ ਦੇਖ ਲਿਆ ਉਹ ਮੈਂ ਦੇਖ ਲਿਆ ਮੁੰਡੇ ਨੇ ਦੇਖ ਲਿਆ ਉਹ ਮੈਂ ਇਹਦੇ ਹੱਥ ਚ ਦੇ ਇਹ ਲਪਾਉਂਦੀ ਸੀ ਦਵਸੜ ਇਕੱਠੇ ਕਰਦੀ ਸੀ ਲਗਾ ਕੇ ਉੱਪਰ ਲਾ ਕੇ ਆ ਜੋ ਆ ਆ ਬਲੇਡ ਆ ਅੰਕਲ ਹੁਣ ਆ ਬਲੇਡ ਮਾਰੇ ਨੇ ਇਹੇ ਵੱਜ ਗਏ ਪੈਸੇ ਇਹਦੇ ਹੱਥ ਤੁਸੀਂ ਕੱਢ ਕੇ ਲੈ ਗਏ ਉਹ ਮੈਂ ਇਹਦੇ ਹੱਥ ਚ ਪਹਿਲੇ ਉੱਤਰ ਲੱਗੀ ਤੇ ਦੇਖ ਲੈ ਹਾਂ ਹਾਂ ਹੁਣ ਸਿੱਟੇ ਸਵਾ ਸਟਾ ਨ ਪੈਰਾ ਕਿ ਸਿੱਟ ਪਏ ਬਸ ਚ ਉਹ ਤੂੰ ਯਾਰ ਸੱਟ ਜਾ ਤਾ ਬਾਤ ਕਰੋ ਦੇਖੋ ਨੇ ਪੈਸੇ ਕਿ ਲੱਖ ਰੁਪਈਆ ਸੀ ਨਾ ਉਹਨਾਂ ਦੇ ਹੱਥ ਇਹਨਾਂ ਸੱਧੀਆਂ ਸੀ ਭਾਜੀ ਆ ਨਹੀਂ ਦੋ ਤਿੰਨੀਆਂ ਸੀ ਉਹ ਮੈਨੂੰ ਲਵਾਪਾ ਪਾਟਾ ਲਗਾ ਮੈਨੂੰ ਲੱਗਦਾ ਅੰਕਲ ਇਹ ਕੱਢ ਲੈ ਮੈਂ ਦੇਖ ਲੈ ਆਹੀ ਆ ਆ ਲਾਲ ਸੂਟ ਵਾਲੀ ਹਾਂ ਦੇ ਬਾਹ ਦੇ ਆ ਹਾਂ ਆ ਦੇ ਝੋੜਾ ਝੋੜਾ ਚੈੱਕ ਕਰ ਲੈ ਭਾਜੀ ਇਹਦੇ ਕੋਲ ਆ ਇਹਦੇ ਕੋਲ ਆ ਆ ਸਿੱਟ ਦੇ ਆ ਸਿੱਟ ਦੇ ਆ ਦੇ ਕੀ ਆ ਹੋ ਗਿਆ ਪੈਸੇ ਨਕੋ ਕੇ ਲੈ ਕੇ ਗਈ ਕੋਚੌਕੀ ਨੂੰ ਨਾਮ ਬੋਲੋ ਸ਼ਰਮ ਕਰੋ ਪੈਸੇ ਕੱਢ ਲੈ ਆ ਦੇ ਤਾਂ ਆ ਹੁਣ ਸਿੱਟ ਦੇ ਦਿੱਤੇ ਥੱਲੇ ਸਾਰੇ ਕੱਢ ਲਿਆ ਲੱਖ ਰੁਪਇਆ ਕੱਢ ਲਿਆ ਐਵੇਂ ਏਹਨੂੰ ਥੱਪੜ ਤਾਂ ਮਾਰਾ ਉਹਨੂੰ ਰੋਕ ਲਾ ਰੋਕ ਲਾ ਅੱਛਾ ਥੱਲੇ ਦਸਰ ਸੱਟਦੇ ਪੈਸੇ ਪੈਸੇ ਸੱਟੇ ਨੇ ਉੱਥੇ ਤੇਰੇ ਹੱਥ 'ਚ ਪੈਸੇ ਸਿਗੇ ਨਾ ਨਹੀਂ ਮੇਰੇ ਮੈ ਨਹੀਂ ਤੇਰੇ ਹੱਥ 'ਚ ਸਿਗੇ ਮੈਂ ਦੇਖੇ ਤੇਰੇ ਹੱਥ 'ਚ ਤੇਰਾ ਹੁਲੀਆ ਤੇ ਇੱਕ ਮੈਨੂੰ ਪਹਿਲੇ ਪਤਾ ਲੱਗ ਗਿਆ ਕੋਈ ਪੈਸੇ ਇਹਦੇ ਨਹੀਂ ਹੈਗੇ ਆਹ ਦੇ ਬਾਬਾ ਜੀ ਨਹੀਂ ਪਾੜਿਆ ਆਹ ਦੇ ਓਹੋ ਆਹ ਦੇ ਇਹ ਲਫਾਵਾ ਤੁਹਾਡੇ ਰੋਮ ਮਾਰਿਆ ਅਜੇ ਵੀ ਨਾਂ ਪਾਵੇ ਦੇ ਵਿੱਚ ਇਹਨੂੰ ਫੜ ਕੇ ਰੱਖੋ ਬਲੇਡ ਮਾਰਿਆ ਨਹੀਂ ਬਲੇਡ ਮਾਰਿਆ ਨਹੀਂ ਕਿਹਦਾ ਨੰਬਰ ਹੈਗਾ ਪਤਾ ਨਹੀਂ ਮੈਂ ਦੇਖਿਆ ਮੈਂ ਦੇਖਿਆ ਹੱਥ ਚ ਪੈਸੇ ਮੈਂ ਹੱਥ ਚ ਪੈਸੇ ਦੇਖ ਲੈ ਉੱਤਰ ਦੀ ਦੇਖ ਕੇ ਮੈਂ ਕਿ ਕੋ ਇੰਨੇ ਪੈਸੇ ਕਿੱਥੋਂ ਆ ਗਏ ਜਦੋਂ ਤੁਹਾਡਾ ਲਫਾਵਾ ਪਾਟਾ ਮੈਨੂੰ ਸ਼ੱਕ ਪਈ ਮੈਂ ਕਿ ਅੰਕਲ ਦਾ ਲੱਗਦਾ ਲਫਾਵਾ ਪਾਟੇ ਚ ਪੈਸੇ ਕੱਢ ਪਰ ਇਹਨਾਂ ਦਾ ਹੁਲੀਆ ਤੇ ਇਹ ਉਹ ਜਨਾਨੀ ਨਾਲ ਕੋ ਪੀਲ ਸੂਟ ਵਾਲੀ ਉਹ ਵੀ ਇਹ ਦੋਏ ਜਾਨੀਆਂ ਮੈਂ ਮੈਂ ਕਿ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਪੰਜ ਲਓ ਇੰਨੀ ਏ ਛੱਦੀਆਂ ਪਾ 500 ਦੀਆਂ ਕਰੋ ਫੋਨ ਇਹਨਾਂ ਨੂੰ ਕਰਮਣੇ ਆ ਜਾਓ ਉਹ ਦਮਸਟ ਹੁਣ ਜਿਆਦਾ ਫੜੀ ਅਸੀਂ ਤਾਂ ਪੈਸੇ ਕੱਢੋ ਉੱਤੇ ਸਿਰ ਦੇ ਉੱਤੇ ਬਸ ਜੀ ਆਹ ਆਹ ਥੋੜਾ ਬਾੜਦਾ ਆਂਕਲ ਉਹਨਾਂ ਦਾ ਹੁਣ ਮਿਲ ਗਏ ਆਹੋ ਮੈਂ ਕੁਦਰਤੀ ਬਾਤ ਕਰਾਇ ਮੈਂ ਕਿਹਾ ਉਹ ਮੈਂ ਦੇਖ ਲਿਆ ਉਹ ਮੈਂ ਦੇਖ ਲਿਆ ਮੁੰਡੇ ਨੇ ਦੇਖ ਲਿਆ ਆਹੋ ਉਹ ਮੈਂ ਇਹਦੇ ਹੱਥ 'ਚ ਦੇ ਇਹ ਲਪਾਉਂਦੀ ਸੀ ਦਮਸਟ ਇਕੱਠੇ ਕਰਦੀ ਸੀ ਹੈਗਾ ਛਿੱਟੀ ਦਾ ਨੰਬਰ ਲਾਇਆ ਕਿੰਨੇ ਆ ਦੋ ਆ ਆ ਬਲੇਡ ਆਂਕਲ ਹੁਣ ਆ ਬਲੇਡ ਮਾਰਿਆ ਨੇ ਇਹੇ ਗੱਜ ਗਏ ਪੈਸੇ ਇਹਦੇ ਹੱਥ 'ਚ ਸੀ ਕੱਢ ਕੇ ਲੈ ਗਈ ਉਹ ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲੈ ਮਿਲ ਗਏ ਸਾਰੇ ਹਾਂ ਹਾਂ ਹੁਣ ਸਿੱਟੇ ਦਾਵਾ ਸਾਟਾ ਦੇ ਪੈਰਾ ਦੇ ਸੜਕ ਤੇ ਬੱਸ ਚ ਉਹ ਕਰ ਜਾ ਤਸਲੇ ਬਾਤ ਕਰੋ